ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵਿਦਿਆਰਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ 10ਵੀਂ ਅਤੇ 12ਵੀਂ ਦੇ ਨਤੀਜੇ ਹਨ, ਉਹ ਜਾਰੀ ਕਰ ਦਿੱਤੇ ਗਏ ਹਨ, ਨਤੀਜੇ ਐਲਾਨੇ ਜਾ ਚੁੱਕੇ ਹਨ। ਤੇ ਹੁਣ 10ਵੀਂ ਅਤੇ 12ਵੀਂ ਦੇ ਬੱਚੇ ਜੋ ਹਨ, ਜਿਨ੍ਹਾਂ ਬੱਚਿਆਂ ਦੇ ਜੋ ਮਾਰਕਸ ਘੱਟ ਹਨ ਕਿਸੇ ਵੀ ਵਿਸ਼ੇ ਵਿੱਚ ਜਾਂ ਉਹਨਾਂ ਦੀ ਕੋਈ ਕੰਪਾਰਟਮੈਂਟ ਬਣੀ ਹੈ, ਤੇ ਉਹਨਾਂ ਬੱਚਿਆਂ ਦੇ ਲਈ ਹੁਣ ਜੋ ਰੀਚੈਕਿੰਗ ਦਾ ਜੋ ਸ਼ਡਿਊਲ ਹੈ, ਰੀਚੈਕਿੰਗ ਦੇ ਜੋ ਫਾਰਮ ਹੈ, ਉਹ ਭਰਨੇ ਸ਼ੁਰੂ ਕਰ ਦਿੱਤੇ ਗਏ ਹਨ। ਉਹਨਾਂ ਦੀ ਡੇਟ ਜੋ ਹੈ ਉਹ ਜਾਰੀ ਕਰ ਦਿੱਤੀ ਗਈ ਹੈ ਜੀ। ਤੇ ਇਸ ਦੇ ਵਿੱਚ ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ ਤੁਸੀਂ ਇਹ ਜੋ ਫਾਰਮ ਹੈ ਕਿਸ ਤਰ੍ਹਾਂ ਜਾ ਕੇ ਭਰ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਫੀਸ ਪੇ ਕਰਨੀ ਹੈ। ਇਹ ਸਾਰੀ ਹੀ ਜੋ ਪ੍ਰੋਸੈਸ ਹੈ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸੀ ਜਾਵੇਗੀ। ਤੇ ਆਓ ਪਹਿਲਾਂ ਆਪਾਂ ਪੂਰਾ ਇਸ ਨੂੰ ਪੜ੍ਹ ਲੈਂਦੇ ਹਾਂ ਜੀ। ਜੋ ਅਰਜੀ ਪ੍ਰਕਿਰਿਆ ਹੈ, ਜੋ ਤੁਸੀਂ ਫਾਰਮ ਭਰਨ ਦੀ ਪ੍ਰਕਿਰਿਆ ਹੈ, ਉਹ 21 ਮਈ 2025 ਤੋਂ ਸ਼ੁਰੂ ਹੋ ਰਹੀ ਹੈ, ਭਾਵ ਅੱਜ ਤੋਂ ਹੀ ਸ਼ੁਰੂ ਹੋ ਰਹੀਆਂ ਹਨ। ਤੇ ਰੀਚੈਕਿੰਗ ਦੇ ਜੋ ਫਾਰਮ ਹੈ ਉਹ ਭਰਨ ਦੀ ਜੋ ਆਖਰੀ ਮਿਤੀ ਹੈ ਉਹ 4 ਜੂਨ 2025 ਹੈ ਜੀ। ਤੇ ਸਭ ਤੋਂ ਪਹਿਲਾਂ ਜਦੋਂ ਤੁਸੀਂ ਉਸ ਫਾਰਮ ਵਿੱਚ ਫਿਲ ਕਰਨਾ ਹੈ ਤੇ ਉਸ ਦੇ ਵਿੱਚ ਤੁਸੀਂ ਵਿਸ਼ਾ ਚੁਣਨਾ ਹੈ, ਫੀਸ ਭਰਨੀ ਹੈ ਤੇ ਉਹ ਵਿਸ਼ੇ ਚੁਣਨੇ ਹਨ ਜਿਨ੍ਹਾਂ ਵਿੱਚ ਤੁਸੀਂ ਰੀਚੈਕਿੰਗ ਕਰਵਾਉਣਾ ਚਾਹੁੰਦੇ ਹੋ ਅਤੇ ਲੋੜੀਂਦੀ ਅਰਜੀ ਫੀਸ ਆਨਲਾਈਨ ਜਮ੍ਹਾਂ ਹੋ ਜਾਏਗੀ। ਤੁਹਾਡੀ ਆਨਲਾਈਨ ਫਾਰਮ ਖੁੱਲ੍ਹ ਜਾਏਗਾ, ਉੱਥੇ ਤੁਸੀਂ ਆਪਣੀ ਫੀਸ ਪੇਮੈਂਟ ਕਰ ਦੇਣੀ ਹੈ। ਤੇ ਹਰੇਕ ਸਬਜੈਕਟ ਲਈ ਆਮ ਤੌਰ 'ਤੇ ਜੋ 700 ਰੁਪਏ ਪ੍ਰਤੀ ਵਿਸ਼ਾ ਹੈ ਉਹ ਫੀਸ ਹੁੰਦੀ ਹੈ। ਜਿੰਨੇ ਵੀ ਤੁਸੀਂ ਵਿਸ਼ੇ ਰੀਚੈਕਿੰਗ ਕਰਵਾਉਣ ਲਈ ਭਰੋਗੇ ਤੇ ਉਸ ਦੇ ਅਕੋਰਡਿੰਗ ਜੋ ਤੁਹਾਡੀ ਫੀਸ ਹੈ ਉਹ ਨਾਲ GST ਲੱਗ ਕੇ ਤੇ ਤੁਹਾਨੂੰ ਆ ਜਾਏਗੀ ਤੇ ਨਾਲ ਹੀ ਉੱਥੇ ਪੇ ਦੀ ਆਪਸ਼ਨ ਹੋਏਗੀ, ਤੁਸੀਂ ਆਨਲਾਈਨ ਹੀ ਜੋ ਫੀਸ ਹੈ ਪੇ ਕਰ ਲੈਣੀ ਹੈ। ਜੇਕਰ ਤੁਸੀਂ ਉੱਤਰ ਪੱਤਰੀਆਂ ਦੀ ਫੋਟੋ ਕਾਪੀ ਚਾਹੁੰਦੇ ਹੋ ਕਿ ਜੋ ਉੱਤਰ ਪੱਤਰੀਆਂ ਹਨ ਤੁਹਾਨੂੰ ਉਸ ਦੀ ਫੋਟੋ ਕਾਪੀ ਵੀ ਮਿਲੇ, ਤਾਂ ਇਸ ਦੀ ਵਾਧੂ ਫੀਸ ਹੋ ਸਕਦੀ ਹੈ ਤੇ ਇਹ ਲਗਭਗ 700 ਜਾਂ 500 ਰੁਪਏ ਜਾਂ ਪ੍ਰਤੀ 2 ਰੁਪਏ ਪ੍ਰਤੀ ਪੰਨਾ। 500 ਰੁਪਏ ਇਸ ਦੀ ਪ੍ਰੋਸੈਸਿੰਗ ਫੀਸ ਹੈ ਤੇ 2 ਰੁਪਏ ਪ੍ਰਤੀ ਪੰਨਾ ਹੈ ਉਹ ਤੁਹਾਨੂੰ ਜੋ ਪ੍ਰਿੰਟ ਆਊਟ ਦੇ ਫਾਰਮ ਦੇ ਮਿਲਣਗੇ ਜੀ। ਤੁਹਾਨੂੰ ਜੋ ਪ੍ਰਿੰਟ ਆਊਟ ਮਿਲੇਗਾ, ਫੋਟੋ ਕਾਪੀ ਮਿਲੇਗੀ, ਉਸ ਦੇ ਹੋਣਗੇ ਜੀ। ਤੇ ਉਸ ਤੋਂ ਬਾਅਦ ਲਾਸਟ ਵਿੱਚ ਤੁਸੀਂ ਕਰਨਾ ਹੈ, ਜਿਹੜਾ ਵੀ ਫਾਰਮ ਤੁਸੀਂ ਭਰਿਆ ਹੋਏਗਾ, ਫਾਰਮ ਅਤੇ ਫੀਸ ਭਰਨ ਤੋਂ ਬਾਅਦ ਉਸ ਦਾ ਪ੍ਰਿੰਟ ਆਊਟ ਆਪਣੇ ਕੋਲ ਸਬੂਤ ਵਜੋਂ ਤੁਸੀਂ ਸੰਭਾਲ ਕੇ ਰੱਖਣਾ ਹੈ। ਤੇ ਆ ਹੁਣ ਦੇਖਦੇ ਹਾਂ ਕਿ ਇਹ ਤੁਸੀਂ ਫਾਰਮ ਜੋ ਹੈ ਇਹ ਭਰਨਾ ਕਿਸ ਤਰ੍ਹਾਂ ਹੈ, ਕਿਸ ਜਗ੍ਹਾ ਤੁਸੀਂ ਜਾ ਕੇ ਇਹ ਫਾਰਮ ਭਰ ਸਕਦੇ ਹੋ। ਹੁਣ ਸਭ ਤੋਂ ਪਹਿਲਾਂ ਤੁਸੀਂ ਗੂਗਲ ਸਰਚ ਇੰਜਨ ਨੂੰ ਖੋਲ੍ਹ ਲੈਣਾ ਹੈ ਜੀ ਤੇ ਉੱਥੇ ਤੁਸੀਂ ਟਾਈਪ ਕਰ ਦੇਣਾ ਹੈ PSEB। ਤੇ PSEB type ਕਰਨ ਤੋਂ ਬਾਅਦ ਇਸ ਤਰ੍ਹਾਂ ਜੋ ਪਹਿਲੀ ਸਾਈਟ ਆਪਣੇ ਕੋਲ ਓਪਨ ਹੋਏਗੀ, ਪੰਜਾਬ ਸਕੂਲ ਐਜੂਕੇਸ਼ਨ ਬੋਰਡ, ਉਸ 'ਤੇ ਤੁਸੀਂ ਕਲਿੱਕ ਕਰ ਦੇਣਾ ਹੈ ਜੀ। ਤੇ ਉਸ ਨੂੰ ਕਲਿੱਕ ਕਰਦਿਆਂ ਹੀ ਇਸ ਤਰ੍ਹਾਂ ਦੀ ਸਕਰੀਨ ਤੁਹਾਡੇ ਕੋਲ ਖੁੱਲ੍ਹੇਗੀ। ਇਸ ਜਗ੍ਹਾ 'ਤੇ ਜਿਸ ਤਰ੍ਹਾਂ ਇਹ ਮੇਨ ਨੈਵੀਗੇਸ਼ਨ 3 ਲਾਈਨਸ ਲੱਗੀਆਂ ਹੋਈਆਂ ਹਨ, ਇੱਥੇ ਤੁਸੀਂ ਕਲਿੱਕ ਕਰ ਦੇਣਾ ਹੈ ਤੇ ਜੋ ਪਹਿਲੀ ਆਪਸ਼ਨ ਦੇਖੋ, ਆਲ ਨਿਊਜ਼ ਐਂਡ ਅਪਡੇਟ 'ਤੇ ਤੁਸੀਂ ਕਲਿੱਕ ਕਰ ਦੇਣਾ ਹੈ ਜੀ। ਇਸ 'ਤੇ ਕਲਿੱਕ ਕਰਦਿਆਂ ਹੀ ਤੁਹਾਡੇ ਕੋਲ ਇਸ ਤਰ੍ਹਾਂ ਦੀ ਸਕਰੀਨ ਖੁੱਲ੍ਹੇਗੀ ਤੇ ਨੀਚੇ ਦੇਖੋ ਆਪਣੇ ਕੋਲ ਫਾਰਮ ਆ ਜਾਏਗਾ। ਪਹਿਲੀ ਜਗ੍ਹਾ 'ਤੇ ਲਿਖਿਆ ਹੈ Rechecking form for matriculation and senior secondary exam March 2025। Matriculation mean 10th class, senior secondary mean 12th class। ਤੇ ਇਸ ਜਗ੍ਹਾ ਤੁਸੀਂ ਕਲਿੱਕ ਕਰ ਦੇਣਾ ਹੈ।
ਇਸ ਤੇ ਕਲਿੱਕ ਕਰਦਿਆਂ ਹੀ ਨੀਚੇ ਇਸ ਤਰ੍ਹਾਂ ਦੀ ਸਕਰੀਨ ਆਪਣੇ ਕੋਲ ਓਪਨ ਹੋ ਜਾਏਗੀ ਜੀ। ਤੇ ਇਹ ਦੇਖੋ, ਆਪਣੇ ਕੋਲ ਨੀਚੇ ਆਪਾਂ ਨੂੰ ਕਿਹੜੀ ਚੀਜ਼ ਚਾਹੀਦੀ ਹੈ। ਇਸ ਦੇ ਵਿੱਚ ਇਹਨਾਂ ਨੇ ਕਿਹਾ ਹੈ ਕਿ ਐਂਟਰ ਰੈਫਰੈਂਸ ਨੰਬਰ ਤੇ ਇੱਥੇ ਰੋਲ ਨੰਬਰ। ਹੁਣ ਰੋਲ ਨੰਬਰ ਤਾਂ ਤੁਹਾਨੂੰ ਆਪਣਾ ਯਾਦ ਹੀ ਹੈ, ਬਟ ਜੋ ਰੈਫਰੈਂਸ ਨੰਬਰ ਹੈ ਇਹ ਤੁਹਾਨੂੰ ਨਹੀਂ ਪਤਾ ਹੈ, ਤੇ ਇਸ ਦੇ ਲਈ ਤੁਸੀਂ ਇਸ ਜਗ੍ਹਾ ਕਲਿੱਕ ਕਰਨਾ ਹੈ ਜੀ, New user, click here to register। ਪਹਿਲਾਂ ਤੁਹਾਨੂੰ ਰਜਿਸਟਰ ਕਰਨਾ ਪਏਗਾ। ਰਜਿਸਟਰ ਕਰਨ ਤੇ ਤੁਹਾਨੂੰ ਜੋ ਰੈਫਰੈਂਸ ਨੰਬਰ ਮਿਲੇਗਾ, ਉਹ ਤੁਸੀਂ ਇੱਥੇ ਫਿਲ ਕਰ ਦੇਣਾ ਹੈ, ਰੋਲ ਨੰਬਰ ਇਸ ਤੇ ਫਿਲ ਕਰ ਦੇਣਾ ਹੈ ਤੇ ਫਿਰ ਸਬਮਿਟ ਕਰਕੇ ਤੇ ਆਪਾਂ ਨੂੰ ਫਾਰਮ ਖੁੱਲ੍ਹੇਗਾ ਤੇ ਉਸ ਨੂੰ ਆਪਾਂ ਫਿਲ ਕਰ ਦੇਣਾ ਹੈ। ਤੇ ਪਹਿਲਾਂ ਦੇਖਦੇ ਹਾਂ ਕਿ ਇਹ ਜੋ ਰੈਫਰੈਂਸ ਨੰਬਰ ਹੈ, ਇਹ ਤੁਸੀਂ ਕਿਸ ਤਰ੍ਹਾਂ ਜਨਰੇਟ ਕਰਨਾ ਹੈ। ਪਹਿਲਾਂ ਤੁਸੀਂ ਇਸ ਜਗ੍ਹਾ ਕਲਿੱਕ ਕਰ ਦੇਣਾ ਹੈ ਨਿਊ ਯੂਜ਼ਰ ਤੇ, ਤੇ ਨਿਊ ਯੂਜ਼ਰ ਤੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦੀ ਸਕਰੀਨ ਆਪਾਂ ਨੂੰ ਖੁੱਲ੍ਹੇਗੀ ਜੀ। ਤੇ ਇਹ ਦੇਖੋ, ਆਪਣੇ ਕੋਲ ਇੰਸਟਰਕਸ਼ਨਸ ਲਿਖੀਆਂ ਹੋਈਆਂ ਹਨ। ਪਹਿਲਾਂ ਆਪਾਂ ਇੰਸਟਰਕਸ਼ਨਸ ਨੂੰ ਓਪਨ ਕਰ ਲੈਂਦੇ ਹਨ, ਇੰਸਟਰਕਸ਼ਨ ਪੜ੍ਹ ਲੈਂਦੇ ਹਨ ਕੀ ਕੀ ਹੈ ਇਸ ਦੇ ਵਿੱਚ। ਦੇਖੋ ਆਪਣੇ ਕੋਲ ਜੀ, ਇਸ ਦੇ ਵਿੱਚ ਲਿਖਿਆ ਹੈ, 10ਵੀਂ ਅਤੇ 12ਵੀਂ ਸ਼੍ਰੇਣੀ ਦੋ ਸਾਲਾਨਾ 2025 ਦੀਆਂ ਸਾਲਾਨਾ ਪ੍ਰੀਖਿਆਵਾਂ ਸਮੇਤ ਓਪਨ ਸਕੂਲ, ਜੋ ਓਪਨ ਵਾਲੇ ਬੱਚੇ ਹਨ ਉਹ ਵੀ ਇਹ ਫਾਰਮ ਭਰ ਸਕਦੇ ਹਨ, ਦੀ ਉੱਤਰ ਪੱਤਰੀ ਦੀ ਰੀਚੈਕਿੰਗ ਲਈ ਬਿਨੈ ਪੱਤਰ ਹੈ ਜੀ। ਕਿਸ ਤਰ੍ਹਾਂ ਤੁਸੀਂ ਇਸ ਦੇ ਵਿੱਚ ਕੀ ਕੀ ਮੰਗਿਆ ਜਾਏਗਾ ਆਪਣੇ ਕੋਲ। ਰੈਫਰੈਂਸ ਨੰਬਰ ਤੁਹਾਨੂੰ ਮਿਲ ਜਾਏਗਾ ਜਦੋਂ ਤੁਸੀਂ ਭਰੋਗੇ। ਇਹ ਤੁਹਾਡਾ ਸੈੱਟ ਨੰਬਰ ਹੋਏਗਾ, ਫਿਰ ਰੋਲ ਨੰਬਰ, ਕਲਾਸ ਜਾਂ ਸੈਸ਼ਨ ਇੱਥੇ ਤੁਸੀਂ ਭਰ ਦੇਣਾ ਹੈ। ਇੱਥੇ ਆਪਣਾ ਜੋ ਗਰੁੱਪ ਹੈ ਉਹ ਭਰ ਦੇਣਾ ਹੈ, ਕੈਟੇਗਰੀ ਭਰ ਦੇਣੀ ਹੈ, ਬੱਚੇ ਦਾ ਨਾਮ ਆ ਜਾਏਗਾ, ਪਿਤਾ ਦਾ ਨਾਮ ਆ ਜਾਏਗਾ। ਇਸ ਜਗ੍ਹਾ ਮੋਬਾਈਲ ਨੰਬਰ ਤੇ ਈਮੇਲ ਆਈਡੀ। ਇਹ ਜੋ ਮੋਬਾਈਲ ਨੰਬਰ ਹੈ ਤੇ ਈਮੇਲ ਆਈਡੀ ਹੈ, ਇਹ ਬਹੁਤ ਹੀ ਧਿਆਨ ਨਾਲ ਭਰਨੇ ਹਨ ਜੀ। ਇਸ ਜਗ੍ਹਾ ਤੁਹਾਡਾ ਆ ਜਾਏਗਾ ਜੋ ਪ੍ਰੀਖਿਆ ਕੇਂਦਰ, ਕਾਲਜ ਜਾਂ ਸਕੂਲ ਦਾ ਨਾਮ, ਘੋਸ਼ਿਤ ਕੀਤਾ ਹੋਇਆ ਤੁਹਾਡਾ ਨਤੀਜਾ, ਵਿਸ਼ਿਆਂ ਦੇ ਤੁਸੀਂ ਆਪਣੇ ਵੇਰਵੇ ਜੋ ਹੈ ਉਹ ਭਰ ਦੇਣੇ ਹਨ ਜੀ। ਇਹ ਦੇਖੋ, ਬਿਨੈਕਾਰ ਦੀ ਹੱਥ ਲਿਖਤ ਨਮੂਨਾ ਆ ਜਾਏਗਾ ਇਸ ਜਗ੍ਹਾ ਤੇ। ਫਿਰ ਇਹ ਆ ਜਾਏਗਾ ਆਪਣੇ ਕੋਲ ਕੈਂਡੀਡੇਟ ਦਾ ਐਡਰੈਸ, ਪ੍ਰੀਖਿਆਰਥੀ ਦੇ ਹਸਤਾਖਰ, ਪੱਤਰ ਵਿਹਾਰ ਲਈ ਪਤਾ ਤੇ ਪੱਤਰ ਵਿਹਾਰ ਲਈ ਪਤਾ, ਇਹ ਸੇਮ ਹੀ ਆਪਾਂ ਤੁਸੀਂ ਭਰਨਾ ਹੈ ਉੱਥੇ। ਹੁਣ ਧਿਆਨ ਨਾਲ ਦੇਖੋ, ਇਹ ਚੀਜ਼ਾਂ ਆਪਾਂ ਭਰਨੀਆਂ ਹਨ। ਤੇ ਇਹ ਦੇਖੋ ਆਪਣੇ ਕੋਲ ਕੀ ਹੈ ਜੀ, ਕਿਸ ਤਰ੍ਹਾਂ ਆਪਣੇ ਕੋਲ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਰੀਚੈਕਿੰਗ ਸੰਬੰਧੀ ਵਿਨਿਯਮ ਅਤੇ ਹਦਾਇਤਾਂ ਕੀ ਹਨ? ਪਹਿਲਾਂ ਦੇਖੋ, ਆਪਣੇ ਕੋਲ ਬੋਰਡ ਵੱਲੋਂ ਨਤੀਜੇ ਐਲਾਨੇ ਜਾਣ ਤੋਂ ਬਾਅਦ ਰੀਚੈਕਿੰਗ ਦੇ ਸ਼ਡਿਊਲ ਅਨੁਸਾਰ ਫਾਰਮ ਫੀਸ ਆਨਲਾਈਨ ਹੀ ਜਮ੍ਹਾਂ ਕਰਵਾਈ ਜਾਵੇ। ਇਸ ਉਪਰੰਤ ਹੀ ਰੀਚੈਕਿੰਗ ਫਾਰਮ ਜਾਂ ਫੀਸ ਦਾ ਪ੍ਰਿੰਟ ਵਿਦਿਆਰਥੀ ਆਪਣੇ ਕੋਲ ਰੱਖੇਗਾ। ਦਫ਼ਤਰ ਵਿਖੇ ਜਮ੍ਹਾਂ ਕਰਵਾਉਣ ਦੀ ਜ਼ਰੂਰਤ ਨਹੀਂ ਹੈ। ਕੋਈ ਵੀ ਜੋ ਫਾਰਮ ਹੈ ਉਹ ਤੁਸੀਂ ਦਫ਼ਤਰ ਵਗੈਰਾ 'ਚ ਜਮ੍ਹਾਂ ਨਹੀਂ ਕਰਾਉਣਾ ਹੈ। ਸਾਰਾ ਆਨਲਾਈਨ ਭਰਿਆ ਜਾਣਾ ਹੈ ਤੇ ਉਸ ਦਾ ਪ੍ਰਿੰਟ ਤੁਸੀਂ ਆਪਣੇ ਕੋਲ ਰੱਖਣਾ ਹੈ ਜੀ। ਰੀਚੈਕਿੰਗ ਕਰਦੇ ਸਮੇਂ ਹੇਠ ਲਿਖੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ। ਜੋ ਟੀਚਰਸ ਹਨ ਜਿਨ੍ਹਾਂ ਨੇ ਰੀਚੈਕਿੰਗ ਕਰਨੀ ਹੈ, ਇਹ ਉਹਨਾਂ ਦੇ ਲਈ ਹੈ ਜੀ, ਇਹ ਤੁਹਾਡੇ ਲਈ ਨਹੀਂ ਹੈ ਜੀ। ਕੋਈ ਵੀ ਜੋ ਫਾਰਮ ਹੈ ਉਹ ਅਧੂਰਾ ਨਹੀਂ ਰੱਖਣਾ ਹੈ। ਜੇਕਰ ਤੁਸੀਂ ਫੀਸ ਵੀ ਪੇ ਕਰ ਦਿੱਤੀ ਹੈ, ਲੇਕਿਨ ਜੋ ਤੁਹਾਡਾ ਫਾਰਮ ਹੈ ਉਹ ਅਧੂਰਾ ਹੈ ਤੇ ਉਹ ਕੈਂਸਲ ਹੋ ਜਾਏਗਾ ਜੀ। ਰੀਚੈਕਿੰਗ ਦੀ ਜੋ ਫੀਸ ਹੈ ਉਹ 500 ਰੁਪਏ ਪ੍ਰਤੀ ਉੱਤਰ ਪੱਤਰੀ ਹੈ ਜੀ, ਮਤਲਬ ਇੱਕ ਸਬਜੈਕਟ ਦੀ 500 ਰੁਪਏ ਫੀਸ ਹੋਏਗੀ।
ਪ੍ਰੀਖਿਆਰਥੀ ਵੱਲੋਂ ਉੱਤਰ ਪੱਤਰੀ ਦੀ ਫੋਟੋ ਕਾਪੀ ਦੀ ਮੰਗ ਤੇ ਪ੍ਰੋਸੈਸਿੰਗ ਫੀਸ ਹੇਠ ਲਿਖੇ ਅਨੁਸਾਰ ਹੈ। ਉੱਤਰ ਪੱਤਰੀ ਦੀ ਫੋਟੋ ਕਾਪੀ ਪ੍ਰਾਪਤ ਕਰਨ ਲਈ ਪ੍ਰੋਸੈਸਿੰਗ ਫੀਸ ਹੈ 500 ਰੁਪਏ ਪ੍ਰੋਸੈਸਿੰਗ ਫੀਸ ਤੇ 2 ਰੁਪਏ ਪ੍ਰਤੀ ਪੰਨਾ ਤੁਹਾਨੂੰ ਫੋਟੋ ਕਾਪੀ ਦੇ ਚਾਰਜ ਕੀਤੇ ਜਾਣਗੇ ਜੀ। ਤੇ ਇਸ ਤੋਂ ਬਾਅਦ ਆਪਣੇ ਕੋਲ ਕੁਛ ਹਦਾਇਤਾਂ ਹਨ ਜੀ। ਰੀਚੈਕਿੰਗ ਫੀਸ ਅਤੇ ਪ੍ਰੋਸੈਸਿੰਗ ਫੀਸ ਦੋਨਾਂ ਦੀ ਫੀਸ ਭਰਨ ਤੇ ਉੱਤਰ ਪੱਤਰੀ ਕੇਵਲ ਵਿਦਿਆਰਥੀ ਨੂੰ ਹੀ ਵਿਖਾਈ ਜਾਵੇਗੀ। ਜੇਕਰ ਰੀਚੈਕਿੰਗ ਉਪਰੰਤ ਉੱਤਰ ਪੱਤਰੀ ਦੀ ਫੋਟੋ ਕਾਪੀ ਲੈਣੀ ਹੈ ਤਾਂ ਵਾਧੂ ਹੋਰ ਸਮਾਂ ਨਹੀਂ ਦਿੱਤਾ ਜਾਵੇਗਾ ਅਤੇ ਪਹਿਲਾਂ ਦਿੱਤੇ ਨਿਰਧਾਰਿਤ ਮਿਤੀਆਂ ਜਾਂ ਸ਼ਡਿਊਲ ਅਨੁਸਾਰ ਹੀ ਅਪਲਾਈ ਕਰਨਾ ਪਵੇਗਾ ਜੀ। ਤੇ ਇਹ ਆਪਾਂ ਨੂੰ ਨੀਚੇ ਡੇਟਸ ਦਿੱਤੀਆਂ ਹੋਈਆਂ ਹਨ। ਜੋ ਰੀਚੈਕਿੰਗ ਦਾ ਫਾਰਮ ਭਰਨ ਦੀ ਮਿਤੀ ਹੈ 21 ਮਈ ਤੋਂ 4 ਜੂਨ ਤੱਕ ਤੇ ਜੋ ਰੀਚੈਕਿੰਗ ਦਾ ਨਤੀਜਾ ਹੈ ਉਹ ਜੁਲਾਈ ਵਿੱਚ ਆਏਗਾ। 7 ਜੁਲਾਈ ਤੱਕ ਬੋਰਡ ਦੀ ਇਸ ਵੈਬਸਾਈਟ ਤੇ ਹੀ ਜੋ ਨਤੀਜਾ ਹੈ ਤੁਸੀਂ ਦੇਖ ਸਕਦੇ ਹੋ ਜੀ। ਤੇ ਹੁਣ ਦੇਖੋ ਆਪਾਂ ਇਸ ਨੂੰ ਭਰਨਾ ਕਿਸ ਤਰ੍ਹਾਂ ਹੈ। ਬੈਕ ਜਾ ਕੇ ਉਸ ਜਗ੍ਹਾ ਆਪਾਂ ਆ ਜਾਣਾ ਹੈ ਜਿੱਥੇ ਆਪਾਂ ਇਸ ਨੂੰ ਓਪਨ ਕੀਤਾ ਸੀ। ਨੀਚੇ ਸਹਿਮਤ ਹਾਂ ਤੇ ਤੁਸੀਂ ਟਿਕ ਕਰ ਦੇਣਾ ਹੈ, ਜਿਸ ਤਰ੍ਹਾਂ ਇਸ ਤਰਫ ਲੱਗਾ ਹੋਇਆ ਹੈ, ਟਿਕ ਕੀਤਾ ਹੋਇਆ ਹੈ, ਤੇ ਨੀਚੇ ਆਪਾਂ ਸਬਮਿਟ ਤੇ ਕਲਿੱਕ ਕਰ ਦੇਣਾ ਹੈ। ਜਦੋਂ ਸਬਮਿਟ ਤੇ ਕਲਿੱਕ ਕਰਾਂਗੇ ਤੇ ਇਸ ਜਗ੍ਹਾ ਦੇਖੋ ਆਪਣੇ ਕੋਲ ਰਜਿਸਟ੍ਰੇਸ਼ਨ ਫਾਰਮ ਖੁੱਲ ਜਾਏਗਾ। ਇਸ ਦੇ ਵਿੱਚ ਦੇਖੋ ਲਿਖਿਆ ਹੈ, ਲਾਸਟ ਡੇਟ ਦਿੱਤੀ ਹੋਈ ਹੈ, ਜੋ 4 ਜੂਨ ਲਾਸਟ ਡੇਟ ਹੈ, ਮਾਰਚ 2025 ਆਪਣਾ ਸੈਸ਼ਨ ਹੈ। ਇਸ ਜਗ੍ਹਾ ਸਿਲੈਕਟ ਤੁਸੀਂ ਕਲਾਸ ਸਿਲੈਕਟ ਕਰ ਲੈਣੀ ਹੈ। ਦੋ ਕਲਾਸਿਸ ਹਨ, ਮੈਟ੍ਰਿਕੂਲੇਸ਼ਨ ਮੀਨ 10th, senior secondary ਮੀਨ 12th। ਜਿਹੜੀ ਵੀ ਕਲਾਸ 'ਚ ਹੋ ਤੁਸੀਂ ਉਸ ਕਲਾਸ ਨੂੰ ਆਪਾਂ ਸਿਲੈਕਟ ਕਰ ਲੈਣਾ ਹੈ ਜੀ। ਤੇ ਕਲਾਸ ਨੂੰ ਸਿਲੈਕਟ ਕਰਨ ਤੋਂ ਬਾਅਦ ਐਗਜ਼ਾਮ ਦਾ ਜੋ ਟਾਈਪ ਹੈ ਉਹ ਕਰ ਲੈਣਾ ਹੈ। ਇੱਥੇ ਸਾਰੇ ਬੱਚਿਆਂ ਨੇ ਮੇਨਲੀ ਜੋ ਰੈਗੂਲਰ ਹਨ ਰੈਗੂਲਰ ਕਰ ਲੈਣਾ ਹਨ, ਜੋ ਓਪਨ ਵਾਲੇ ਬੱਚੇ ਹਨ ਉਹਨਾਂ ਨੇ ਓਪਨ ਤੇ ਪ੍ਰਾਈਵੇਟ ਵਾਲੇ ਬੱਚਿਆਂ ਨੇ ਪ੍ਰਾਈਵੇਟ ਨੂੰ ਸਿਲੈਕਟ ਕਰ ਲੈਣਾ ਹੈ ਜੀ। ਇਸ ਤੋਂ ਬਾਅਦ ਤੁਸੀਂ ਆਪਣਾ ਇਸ ਜਗ੍ਹਾ ਰੋਲ ਨੰਬਰ, ਈਮੇਲ ਆਈਡੀ ਤੇ ਮੋਬਾਈਲ ਨੰਬਰ ਇਹ ਧਿਆਨ ਨਾਲ ਭਰਨੇ ਹਨ, ਕਿਉਂਕਿ ਇਹ ਜੋ ਮੋਬਾਈਲ ਨੰਬਰ ਤੇ ਈਮੇਲ ਆਈਡੀ ਤੁਸੀਂ ਭਰਨਾ ਹਨ ਇਹਨਾਂ ਤੇ ਵੀ ਤੁਹਾਡਾ ਜੋ ਰੈਫਰੈਂਸ ਨੰਬਰ ਹੈ ਉਹ ਸ਼ੋ ਹੋਏਗਾ। ਤੇ ਉਸ ਤੋਂ ਬਾਅਦ ਤੁਸੀਂ ਸਾਰਾ ਕੁਝ ਭਰ ਕੇ ਰਜਿਸਟਰ ਕਰ ਦੇਣਾ ਹੈ। ਜਿੱਦਾਂ ਹੀ ਤੁਸੀਂ ਰਜਿਸਟਰ ਤੇ ਕਰੋਗੇ ਤੇ ਇੱਥੇ ਤੁਹਾਨੂੰ ਸਕਰੀਨ ਦੇ ਉੱਪਰ ਹੀ ਤੁਹਾਡਾ ਰੈਫਰੈਂਸ ਨੰਬਰ ਸ਼ੋ ਹੋਏਗਾ, ਉਹ ਤੁਸੀਂ ਉਸ ਨਾਲ ਸਕਰੀਨਸ਼ਾਟ ਲੈ ਲੈਣਾ ਹੈ, ਉਸ ਨੂੰ ਆਪਣੇ ਕੋਲ ਲਿਖ ਕੇ ਰੱਖ ਲੈਣਾ ਹੈ। ਤੇ ਉਸ ਤੋਂ ਬਾਅਦ ਤੁਸੀਂ ਹੋਮ ਤੇ ਕਲਿੱਕ ਕਰ ਦੇਣਾ ਹੈ। ਜਿਸ ਤਰ੍ਹਾਂ ਹੀ ਤੁਸੀਂ ਹੋਮ ਤੇ ਕਲਿੱਕ ਕਰੋਗੇ ਤੇ ਦੁਬਾਰਾ ਤੁਸੀਂ ਪਹਿਲੇ ਪੇਜ ਤੇ ਆ ਜਾਓਗੇ, ਜਿੱਥੇ ਆਪਣਾ ਤੁਸੀਂ ਰੈਫਰੈਂਸ ਨੰਬਰ ਅਤੇ ਰੋਲ ਨੰਬਰ ਫਿਲ ਕਰਨਾ ਹੈ। ਇਸ ਜਗ੍ਹਾ ਰੋਲ ਨੰਬਰ ਅਤੇ ਰੈਫਰੈਂਸ ਨੰਬਰ ਫਿਲ ਕਰਕੇ ਤੇ ਤੁਸੀਂ ਸਬਮਿਟ ਤੇ ਕਲਿੱਕ ਕਰ ਦੇਣਾ ਹੈ। ਫਿਰ ਆਪਣੇ ਕੋਲ ਫਾਰਮ ਖੁੱਲ੍ਹੇਗਾ, ਉਸ ਫਾਰਮ ਦੇ ਵਿੱਚ ਸਾਰਾ ਕੁਝ ਫਿਲ ਕਰਕੇ ਤੇ ਜਿਹੜੇ ਵੀ ਸਬਜੈਕਟ ਦੀ ਤੁਸੀਂ ਰੀਚੈਕਿੰਗ ਜਾਂ ਰੀਵੈਲੂਏਸ਼ਨ ਕਰਵਾਉਣੀ ਹੈ ਉਹ ਭਰ ਦੇਣੀ ਹੈ। ਉਸ ਤੋਂ ਬਾਅਦ ਨੀਚੇ ਤੁਹਾਡੀ ਫੀਸ ਬਣੇਗੀ, ਉਸ ਨੂੰ ਭਰਨ ਤੋਂ ਬਾਅਦ ਤੁਸੀਂ ਫੀਸ ਪੇ ਕਰ ਦੇਣੀ ਹੈ ਤੇ ਫੀਸ ਨੂੰ ਪੇ ਕਰਨ ਤੋਂ ਬਾਅਦ ਤੁਹਾਡੇ ਮੋਬਾਈਲ ਨੰਬਰ ਤੇ ਵੀ ਤੁਹਾਡਾ ਇਹ ਪੂਰਾ ਆਪਣੇ ਕੋਲ ਜੋ ਮੈਸੇਜ ਆ ਜਾਏਗਾ ਤੇ ਨਾਲ ਹੀ ਉੱਥੇ ਪ੍ਰਿੰਟ ਦੀ ਆਪਸ਼ਨ ਆਏਗੀ ਇਸ ਸਕਰੀਨ ਦੇ ਉੱਪਰ ਹੀ, ਤੇ ਤੁਸੀਂ ਉਸ ਦਾ ਪ੍ਰਿੰਟ ਆਊਟ ਲੈ ਕੇ ਉਸ ਨੂੰ ਸੇਵ ਕਰ ਸਕਦੇ ਹੋ ਜਾਂ ਉਸ ਨੂੰ ਪ੍ਰਿੰਟ ਆਊਟ ਲੈ ਕੇ ਤੇ ਆਪਣੇ ਕੋਲ ਵੀ ਰੱਖ ਸਕਦੇ ਹੋ ਜੀ, ਤਾਂ ਕਿ ਤੁਹਾਨੂੰ ਫਿਊਚਰ ਵਿੱਚ ਜੇਕਰ ਉਸ ਦੀ ਜ਼ਰੂਰਤ ਪਵੇ ਤਾਂ ਤੁਸੀਂ ਦਿਖਾ ਸਕੋ। ਕਿ ਕਈ ਵਾਰ ਹੁੰਦਾ ਹੈ ਕਿ ਤੁਸੀਂ ਕੋਈ ਹੋਰ ਸਬਜੈਕਟ ਭਰਿਆ ਹੈ ਤੇ ਰੀਚੈਕਿੰਗ ਰੀਵੈਲੂਏਸ਼ਨ ਹੋਰ ਸਬਜੈਕਟ ਦੀ ਹੋ ਜਾਂਦੀ ਹੈ, ਤਾਂ ਉਹ ਤੁਸੀਂ ਸਾਰਾ ਆਪਣੇ ਫਾਰਮ ਤੋਂ ਦੁਬਾਰਾ ਉਸ ਨੂੰ ਫਿਰ ਦੇਖ ਸਕਦੇ ਹੋ ਜੀ।
ਹੋਪ ਹੈ ਕਿ ਤੁਹਾਨੂੰ ਸਾਰੀ ਜਾਣਕਾਰੀ ਅੱਛੀ ਲੱਗੀ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਅੱਛੀ ਲੱਗੀ ਤੇ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਹੈ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਹੈ। ਧੰਨਵਾਦ।